ਅਸੀਂ ਜੀ ਦੋ ਹਜ਼ਾਰ ਚੌਦਾਂ ਤੋਂ ਮੈਂ ਆਮ ਆਦਮੀ ਪਾਰਟੀ ਦੇ ਨਾਲ ਚੱਲਿਆ, ਬੂਟਾ ਲਾਇਆ ਹੱਥੀਂ, ਪਿੰਡਾਂ 'ਚ ਗਏ, ਹਰ ਜਗ੍ਹਾ ਦਰਵਾਜ਼ਾ ਖੜਕਾਇਆ ਕਰਦਾ, ਦੱਸਿਆ ਕਿ ਅਸੀਂ ਦਿੱਲੀ ਤੋਂ ਆਮ ਆਦਮੀ ਪਾਰਟੀ ਆਈ ਹੈ ਜੀ, ਕੇਜਰੀਵਾਲ ਸਾਹਿਬ ਉੱਥੇ ਸਾਡੇ ਪ੍ਰਧਾਨ ਨੇ। ਨਕਲੀ ਦੁੱਧ ਬਣਾਏ ਆ, ਨਕਲੀ ਪਨੀਰ ਬਣਦੇ ਆ ਜੀ, ਨਸ਼ਾ ਵਿਕਦਾ ਜੀ। ਇੱਦਾਂ ਅਸੀਂ ਲੋਕਾਂ ਨੂੰ ਕਹਿੰਦੇ ਜੀ, ਜੇ ਸਾਨੂੰ ਮੌਕਾ ਦਿਓਗੇ ਸਾਰਾ ਕੁਝ ਬੰਦ ਕਰਾਂਗੇ। ਉਸ ਤੋਂ ਪਿੱਛੋਂ ਫਿਰ ਸਾਡੀ ਸਰਕਾਰ ਬਣ ਗਈ। ਸਤਾਰਾਂ ਹੀ ਬਣ ਤੋਂ ਬਾਅਦ ਅਸੀਂ ਪੰਜ ਸਾਲ ਫਿਰ ਇਸੇ ਕੰਮ ਤੇ ਰਹੇ। ਜੇ ਅਸੀਂ ਬਣ ਜਾਂਦੇ ਤੇ ਅਸੀਂ ਇਸ ਤਰ੍ਹਾਂ ਪੰਜਾਬ ਨੂੰ ਚਲਾਉਣਾ ਸੀ। ਬਾਈ ਦੀ ਇਲੈਕਸ਼ਨ ਆਈ, ਉਹਨਾਂ ਨੇ ਸਿਰਫ ਇੱਕ ਸਾਡੇ ਵੱਲ ਇਸ ਕਰਕੇ ਸਾਨੂੰ ਵੋਟਾਂ ਪਾਤੀਆਂ ਕਿ ਯਾਰ ਇਹਨਾਂ ਬੰਦਿਆਂ ਦੇ ਗੱਲ 'ਚ ਦਮ ਆ, ਜੋ ਇਹ ਕਿਹਾ ਕਰਨਗੇ। ਉਸ ਤਰੀਕੇ ਨਾਲ ਵੇਖੋਗੇ ਅਸੀਂ ਕਿੱਡੀ ਵੱਡੀ ਬਹੁਮਤ ਨਾਲ ਬਾਨਵੇਂ ਸੀਟਾਂ ਜਿੱਤ ਕੇ ਆਏ। ਐਮਐਲਏ ਨਹੀਂ ਵੇਖਿਆ ਲੋਕਾਂ ਨੇ, ਸਿਰਫ ਇੱਕ ਸੋਚ ਵੇਖੀ ਕਿ ਯਾਰ ਅਸੀਂ ਜੋ ਇਹਨਾਂ ਵਾਅਦੇ ਕੀਤੇ ਅਸੀਂ ਉਹਨਾਂ ਦੇ ਖਰਾ ਉਤਰ ਰਹੇ ਆ ਤੇ ਇਹ ਕਰਕੇ ਆਪਾਂ ਝਾੜੂ ਦੀ ਸਰਕਾਰ ਬਣਾਉਣੀ ਆ। ਤੁਸੀਂ ਤੁਹਾਡੇ ਸਾਹਮਣੇ ਆ। ਹੁਣ ਕੀ ਆ ਕਿ ਜਿਹੜਾ ਮੇਰੇ ਵਰਗਾ ਸੀ ਵਰਕਰ, ਜਿਹੜਾ ਪਿੰਡਾਂ ਦੇ ਵਿੱਚ ਗੱਡੀਆਂ ਲੈ ਕੇ ਤੁਰਿਆ ਫਿਰਦਾ ਹੁੰਦਾ ਸੀ, ਝੰਡਾ ਚੁੱਕ ਕੇ ਤੁਰਿਆ ਫਿਰਦਾ ਹੁੰਦਾ ਸੀ, ਸਤਾਰਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਮੈਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਸੀ ਹਲਕਾ ਤਰਨਤਾਰਨ ਦੀ, ਪਹਿਲਵਾਨ ਕਰਤਾਰ ਸਿੰਘ ਜੀ ਨੇ ਇਲੈਕਸ਼ਨ ਲੜੀ ਸੀ ਉਸ ਟਾਈਮ। ਉਹ ਫਿਰ ਸਾਨੂੰ ਕੀ ਆ ਕਿ ਹੁਣ ਲੀਡਰਾਂ ਕੋਲ ਤੇ ਫਿਰ ਸਿਕਿਉਰਟੀਆਂ ਹੁੰਦੀਆਂ ਨੇ, ਉਹ ਸਿਕਿਉਰਟੀਆਂ ਲੈ ਕੇ ਅੱਗੇ ਨਿਕਲ ਜਾਂਦੇ ਆ। ਜਿਹੜਾ ਮੇਰੇ ਵਰਗਾ ਵਰਕਰ ਪਿੱਛੇ ਝੰਡਾ ਚੁੱਕ ਕੇ ਤੁਰਿਆ ਫਿਰਦਾ ਹੁੰਦਾ ਨਾ, ਫਿਰ ਉਹ ਲੋਕ ਕੱਟੂ ਗੁੱਟੋਂ ਫੜਦੇ ਆ। ਉਹ ਸਿਖਾਏ ਵੀ ਅਸੀਂ ਆ। ਤੁਸੀਂ ਇੱਕ ਨੋਟ ਕਰੋ, ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਜਦੋਂ ਪ੍ਰਧਾਨ ਸੀ ਨਾ, ਉਦੋਂ ਆਂਹਦੇ ਹੁੰਦੇ ਸੀ ਕਿ ਜਦੋਂ ਪਿੰਡਾਂ 'ਚ ਲੀਡਰ ਆਉਂਦੇ ਆ ਨਾ, ਇਹਨਾਂ ਨੂੰ ਸਵਾਲ ਪੁੱਛਿਆ ਕਰੋ ਕਿ ਸਾਡੇ ਲਈ ਤੁਸੀਂ ਕੀ ਕੀਤਾ। ਅਸੀਂ ਖੁਦ ਹੀ ਆਪਦੇ ਪੰਜਾਬ ਦੇ ਲੋਕਾਂ ਨੂੰ ਸਿਖਾਇਆ ਸੀ ਕਿ ਲੀਡਰਾਂ ਨੂੰ ਸਵਾਲ ਪੁੱਛਣਾ ਤੁਹਾਡਾ ਫਰਜ਼ ਆ। ਫਿਰ ਉਹ ਜਦੋਂ ਸਿਕਿਉਰਿਟੀ ਵਾਲੇ ਐਮਐਲਏ ਹੋਏ, ਸੀਐਮ ਹੋਏ, ਜਿਹੜੇ ਜੋ ਵੀ ਆਪਣੇ ਲੀਡਰ ਵੱਡੇ ਹੁੰਦੇ ਆ, ਉਹ ਤਾਂ ਨਿਕਲ ਜਾਂਦੇ ਆ, ਮੇਰੇ ਵਰਗੇ ਵਾਲੇ ਗੁੱਟੋਂ ਫੜ ਲੈਂਦੇ ਆ ਕਿ ਭਾਈ ਉਦੋਂ ਤੈਨੂੰ ਪਤਾ ਸੀ ਕਿ ਨਕਲੀ ਦੁੱਧ ਦੀ ਫੈਕਟਰੀ ਕਿੱਥੇ ਆ, ਨਕਲੀ ਪਨੀਰ ਕਿੱਥੇ ਬਣਦਾ। ਉਦੋਂ ਤੋਂ ਤੂੰ ਇਹ ਵੀ ਮੈਨੂੰ ਕਈਆਂ ਬੰਦਿਆਂ ਨੇ ਪੁੱਛਿਆ ਰੋਕ ਕੇ ਕਿ ਤੂੰ ਸਾਡੇ ਤੋਂ ਬੋਰਡ ਲਵਾਏ ਸੀ ਝੂਠ ਦੇ ਨਾਲ। ਹੁਣ ਅੱਗੇ ਜਿਹੜੀ ਰਾਜਨੀਤੀ ਆ ਉਹ ਤੇ ਹੁਣ ਕਰਨੀ ਪਊਗੀ ਜੇ ਕੰਮ ਕਰਨਾ ਤੇ ਝੂਠ ਦੇ ਨਾਲ। ਹਾਂ, ਪੰਜਾਬ ਨੇ ਲਾਸਟ ਟਰਮ ਸੀ ਆ, ਮਤਲਬ ਕਿ ਕਹਿ ਲਓ ਕਿ ਗੱਲਾਂ ਚ ਆਉਣ ਟਰਮ ਸੀ। ਹੁਣ ਅੱਗੇ ਵਾਲੀ ਜਿਹੜੀ ਰਾਜਨੀਤੀ ਆਊਗੀ ਉਹ ਝੂਠ ਨਾਲ ਨਹੀਂ ਚੱਲਣੀ, ਉਹ ਕੰਮ ਤੇ ਚੱਲਣੀ ਆ। ਹਾਂ, ਜਾਂ ਮੈਂ ਪਹਿਲਾਂ ਕੋਈ ਜਿਹੜਾ ਕੰਮ ਕੀਤਾ ਹੋਊਗਾ ਮੈਂ ਦੱਸ ਸਕਦਾ ਵੀ ਮੈਂ ਆਹ ਕੀਤਾ, ਹੁਣ ਗਾਂਹ ਆਹ ਕਰੂੰਗਾ। ਜਿੱਦਣ ਆਮ ਆਦਮੀ ਨਾਲ ਮੈਂ ਤੁਰਿਆ ਸੀ ਦੋ ਹਜ਼ਾਰ ਚੌਦਾਂ 'ਚ, ਪਿੰਡਾਂ ਦੇ ਵਿੱਚ ਕੌਣ ਸੀ ਜੀ ਉਹਨਾਂ ਦਾ? ਕੋ ਕੋਈ ਸਰਪੰਚ ਹੈਗਾ ਸੀ, ਕੋਈ ਪੰਚ ਹੈਗਾ ਸੀ? ਸਾਡੇ ਕੋਲ ਬੂਥ ਲੈਵਲ ਦੇ ਬੰਦੇ ਨਹੀਂ ਸੀ ਹੈਗੇ। ਮੈਂ ਖੁਦ ਉਸ ਚੀਜ਼ ਚੋਂ ਦੋ ਹਜ਼ਾਰ ਉੱਨੀ ਚ ਮੈਂ ਉਸ ਚੀਜ਼ ਚ ਨਿਕਲਿਆ, ਮੈਂ ਲਾਇਆ ਸੀ ਬੂਥ। ਬਿਜਲੀ ਜਿਹੜੀ ਚੌਵੀ ਘੰਟੇ ਸੀ ਡੇਰਿਆਂ ਦੇ ਪਜਾਈ, ਕੱਚੇ ਰਸਤੇ ਨਹੀਂ ਸੀ ਬਣਦੇ, ਜਿਹੜੀ ਪਈਆਂ ਆਪਣੀਆਂ ਕਹਿ ਦਿੰਦੇ ਆਪਾਂ ਪਿੰਡ ਘਰਾਂ ਨੂੰ, ਉਹ ਵੀ ਅਕਾਲੀ ਦਲ ਨੇ ਸ਼ੁਰੂ ਕੀਤੀਆਂ। ਉਸ ਤੋਂ ਪਿੱਛੋਂ ਕਿਸਾਨਾਂ ਦੇ ਜਿਹੜੇ ਮੋਟਰਾਂ ਦੇ ਬਿੱਲ ਸੀ ਉਹ ਵੀ ਸਭ ਤੋਂ ਪਹਿਲਾਂ ਇਹਨਾਂ ਨੇ ਮਾਫ ਕੀਤੇ। ਹੁਣ ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਸਾਡੇ ਪਿੰਡ ਨੂੰ ਰਾਹ ਖੜਾ ਹੀ ਨਹੀਂ ਹੁੰਦਾ। ਅੱਜ ਜਾ ਕੇ ਵੇਖੋ ਫੋਕਲ ਪੁਆਇੰਟ ਅਕਾਲੀ ਦਲ ਨੇ ਬਣਾਇਆ ਜੀ। ਹੁਣ ਜੋ ਅਕਾਲੀ ਦਲ ਕਰ ਗਿਆ, ਪਰ ਇਹ ਹੈ ਨਾ ਲੋਕਾਂ ਨੂੰ ਹੁਣ ਇੱਕ ਫਿਰ ਨਵੀਂ ਕਿਰਨ ਜਾਗੀ ਆ। ਇੱਕ ਤੇ ਸਭ ਤੋਂ ਮੇਨ ਗੱਲ ਮੈਂ ਤੁਹਾਨੂੰ ਦੱਸਣੀ ਚਾਹਾਂਗੀ ਕਿ ਅਕਾਲੀ ਦਲ ਖੇਤਰੀ ਪਾਰਟੀ ਆ, ਸਾਡੀ ਆਪਣੀ ਪਾਰਟੀ ਆ, ਸਾਨੂੰ ਦਿੱਲੀ ਜਾ ਕੇ ਵੇਟ ਨਹੀਂ ਕਰਨੀ ਪੈਂਦੀ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬੈਂਕੇ ਵਿੱਚ ਪਹੁੰਚੇ ਹਾਂ, ਹਲਕਾ ਖੇਮਕਰਨ ਤੇ ਇੱਥੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸੁਰਿੰਦਰ ਸਿੰਘ ਜੀ ਬੱਬੂ ਬੈਂਕਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਤੇ ਆਮ ਆਦਮੀ ਪਾਰਟੀ ਨੂੰ ਪੈਰਾਂ ਸਿਰ ਕੀਤਾ, ਕਿਉਂਕਿ ਉਸ ਸਮੇਂ ਜਦੋਂ ਆ- ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੁੰਦੀ ਹੈ ਤੇ ਇਹਨਾਂ ਪਿੰਡਾਂ ਦੇ ਵਿੱਚ ਕੋਈ ਲੋਕ ਜਾਣਦੇ ਨਹੀਂ ਸਨ ਕਿ ਆਮ ਆਦਮੀ ਪਾਰਟੀ ਕਿਹੜੀ ਨੇ ਤੇ ਕਿਹੜੇ ਆਗੂ ਨੇ। ਤਾਂ ਦਿਨ ਰਾਤ ਮਿਹਨਤ ਕੀਤੀ, ਪਰ ਕੀ ਕਾਰਨ ਬਣੇ ਕੁਝ ਦਿਨ ਪਹਿਲਾਂ ਜਿਹੜਾ ਇਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ? ਆਪਾਂ ਗੱਲਬਾਤ ਕਰਕੇ ਜਾਣਦੇ ਹਾਂ, ਕਿਉਂਕਿ ਵਾਅਦੇ ਬਹੁਤ ਕੀਤੇ ਸੀ ਲੋਕਾਂ ਨਾਲ ਤੇ ਲੋਕ ਪੁੱਛਦੇ ਵੀ ਆ ਕਿ ਇੰਨੇ ਵਾਅਦੇ ਕੀਤੇ ਸੀ ਤੇ ਉਹ ਵਾਅਦੇ ਪੂਰੇ ਕਿਉਂ ਨਹੀਂ ਹੋਏ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ eighty Pro news ਤੇ ਸਰ ਜੀ ਆਇਆਂ ਨੂੰ ਆਖਦੇ ਹਾਂ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ।
ਬੱਬੂ ਜੀ, ਜਰੂਰ ਦੱਸਿਓ ਕਿ ਦਿਨ ਰਾਤ ਮਿਹਨਤ ਕੀਤੀ, ਪਾਰਟੀ ਨੂੰ ਪੈਰਾਂ ਸਿਰ ਖੜਾ ਕੀਤਾ, ਕੀ ਕਾਰਨ ਬਣੇ ਕਿ ਜਿਹੜਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣਾ ਪਿਆ?
ਅਸੀਂ ਜੀ ਦੋ ਹਜ਼ਾਰ ਚੌਦਾਂ ਤੋਂ ਮੈਂ ਆਮ ਆਦਮੀ ਪਾਰਟੀ ਦੇ ਨਾਲ ਚੱਲਿਆ, ਬੂਟਾ ਲਾਇਆ ਹੱਥੀਂ, ਪਿੰਡਾਂ 'ਚ ਗਏ, ਹਰ ਜਗ੍ਹਾ ਦਰਵਾਜ਼ਾ ਖੜਕਾਇਆ ਕਰਦਾ, ਦੱਸਿਆ ਕਿ ਅਸੀਂ ਦਿੱਲੀ ਤੋਂ ਆਮ ਆਦਮੀ ਪਾਰਟੀ ਆਈ ਹੈ ਜੀ, ਕੇਜਰੀਵਾਲ ਸਾਹਿਬ ਉੱਥੇ ਸਾਡੇ ਪ੍ਰਧਾਨ ਨੇ। ਸ- ਉਸ ਤਰੀਕੇ ਨਾਲ ਅਸੀਂ ਫਿਰ ਕਾਫਲਾ ਸਾਡਾ ਚੱਲਦਾ ਗਿਆ ਜੀ। ਸਤਾਰਾਂ ਦੇ ਵਿੱਚ ਵਿਰੋਧੀ ਧਿਰ ਦੇ ਵਿੱਚ ਅਸੀਂ ਆ ਗਏ, ਬਾਈ ਦੇ ਵਿੱਚ ਸਾਡੀ ਸਰਕਾਰ ਬਣ ਗਈ। ਪਰ ਪਹਿਲੋਂ ਸਾਨੂੰ ਸਾਰਾ ਕੁਝ ਦੱਸਿਆ ਗਿਆ ਸੀ ਕਿ ਅਸੀਂ ਇੱਥੇ ਇੱਥੇ ਆ ਗੜਬੜ ਚੱਲ ਰਹੀ ਆ ਪੰਜਾਬ 'ਚ, ਨਕਲੀ ਦੁੱਧ ਬਣਾਏ ਆ, ਨਕਲੀ ਪਨੀਰ ਬਣਦੇ ਆ ਜੀ, ਨਸ਼ਾ ਵਿਕਦਾ ਜੀ। ਇੱਦਾਂ ਅਸੀਂ ਲੋਕਾਂ ਨੂੰ ਕਹਿੰਦੇ ਜੀ ਜੇ ਸਾਨੂੰ ਮੌਕਾ ਦਿਓਗੇ ਸਾਰਾ ਕੁਝ ਬੰਦ ਕਰਾਂਗੇ। ਉਸ ਤੋਂ ਪਿੱਛੋਂ ਫਿਰ ਸਾਡੀ ਸਰਕਾਰ ਬਣ ਗਈ, ਸਤਾਰਾਂ 'ਚ ਨਹੀਂ ਬਣ ਪਾਈ। ਸਤਾਰਾਂ 'ਚ ਬਣਨ ਤੋਂ ਬਾਅਦ ਅਸੀਂ ਪੰਜ ਸਾਲ ਫਿਰ ਇਸੇ ਕੰਮ 'ਤੇ ਰਹੇ। ਜੇ ਅਸੀਂ ਬਣ ਜਾਂਦੇ ਤਾਂ ਅਸੀਂ ਆਸ ਤਰ੍ਹਾਂ ਪੰਜਾਬ ਨੂੰ ਚਲਾਉਣਾ ਸੀ। ਲੋਕਾਂ ਨੇ ਵਿਸ਼ਵਾਸ ਫਿਰ ਕੀਤਾ ਸਾਡੇ 'ਤੇ। ਜਦੋਂ ਬਾਈ ਦੀ ਇਲੈਕਸ਼ਨ ਆਈ, ਉਹਨਾਂ ਨੇ ਸਿਰਫ ਇੱਕ ਸਾਡੇ ਵੱਲ ਵੀ ਇਸ ਕਰਕੇ ਸਾਨੂੰ ਵੋਟਾਂ ਪਾਤੀਆਂ ਕਿ ਯਾਰ ਇਹਨਾਂ ਬੰਦਿਆਂ ਦੇ ਗੱਲ 'ਚ ਦਮ ਆ, ਜੋ ਇਹ ਕੀ- ਕਿਹਾ ਕਰਨਗੇ। ਉਸ ਤਰੀਕੇ ਨਾਲ ਵੇਖੋਗੇ ਅਸੀਂ ਕਿੱਡੀ ਵੱਡੀ ਬਹੁਮਤ ਨਾਲ ਬਾਨਵੇਂ ਸੀਟਾਂ ਜਿੱਤ ਕੇ ਆਏ। ਲੋਕਾਂ ਨੇ ਐਮ ਐਲ ਏ ਨਹੀਂ ਵੇਖਿਆ, ਲੋਕਾਂ ਨੇ ਸਿਰਫ ਇੱਕ ਸੋਚ ਵੇਖੀ ਕਿ ਯਾਰ ਅਸੀਂ ਜੋ ਇਹਨਾਂ ਵਾਅਦੇ ਕੀਤੇ ਅਸੀਂ ਉਹਨਾਂ ਦੇ ਖਰਾ ਉਤਰ ਰਹੇ ਹਾਂ ਤੇ ਇਸ ਕਰਕੇ ਆਪਾਂ ਝਾੜੂ ਦੀ ਸਰਕਾਰ ਬਣਾਉਣੀ ਆ। ਤੁਸੀਂ ਤੁਹਾਡੇ ਸਾਹਮਣੇ ਆ, ਬਾਨਵੇਂ ਜਿੱਤ ਕੇ ਆਏ। ਵੱਡੀ ਵੱਡੀ ਕਦੀ ਕਿ ਮੈਂ ਸੋਚਦਾ ਕਿ ਕਦੀ ਕਿਸੇ ਦੀ ਇੰਨੇ ਐਮ ਐਲ ਏ ਜਿੱਤੇ ਹੀ ਨਹੀਂ ਸੀ ਜਿੰਨੇ ਸਾਡੇ ਜਿੱਤ ਕੇ ਆ ਗਏ। ਉਸ ਤਰੀਕੇ ਨਾਲ ਫਿਰ ਜਦੋਂ ਕੰਮ ਅੱਗੇ ਚੱਲਿਆ, ਵਾਅਦੇ ਕਰਨ ਦੀ ਪੂਰੀ ਸ਼ੁਰੂ ਹੋਏ ਤੇ ਫਿਰ ਲੋਕਾਂ ਨੇ ਸਾਨੂੰ ਸਵਾਲ ਕਰਨੇ ਸ਼ੁਰੂ ਕਰਤੇ। ਪਹਿਲੋਂ ਅਸੀਂ ਸਾਲ ਲੰਘਾਇਆ ਕਿ ਕਰਾਂਗੇ, ਕਰ ਰਹੇ ਹਾਂ ਜੀ। ਹੁਣ ਕੀ ਆ ਕਿ ਜਿਹੜਾ ਮੇਰੇ ਵਰਗਾ ਸੀ ਵਰਕਰ, ਜਿਹੜਾ ਪਿੰਡਾਂ ਦੇ ਵਿੱਚ ਗੱਡੀਆਂ ਲੈ ਕੇ ਤੁਰਿਆ ਫਿਰਦਾ ਹੁੰਦਾ ਸੀ, ਝੰਡਾ ਚੁੱਕ ਕੇ ਤੁਰਿਆ ਫਿਰਦਾ ਹੁੰਦਾ ਸੀ, ਸਤਾਰਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਮੈਨੂੰ ਮਹਿਮ ਜ਼ਿੰਮੇਵਾਰੀ ਦਿੱਤੀ ਸੀ ਹਲਕਾ ਤਰਨਤਾਰਨ ਦੀ, ਪਹਿਲਵਾਨ ਕਰਤਾਰ ਸਿੰਘ ਜੀ ਨੇ ਇਲੈਕਸ਼ਨ ਲੜੀ ਸੀ ਉਸ ਟਾਈਮ। ਉਹ ਫਿਰ ਸਾਨੂੰ ਕੀ ਆ ਕਿ ਹੁਣ ਲੀਡਰਾਂ ਕੋਲ ਤੇ ਫਿਰ ਸਿਕਿਉਰਟੀਆਂ ਹੁੰਦੀਆਂ ਨੇ, ਉਹ ਸਿਕਿਉਰਟੀਆਂ ਲੈ ਕੇ ਅੱਗੇ ਨਿਕਲ ਜਾਂਦੇ ਆ। ਜਿਹੜਾ ਮੇਰੇ ਵਰਗਾ ਵਰਕਰ ਪਿੱਛੇ ਝੰਡਾ ਚੁੱਕ ਕੇ ਤੁਰਿਆ ਫਿਰਦਾ ਹੁੰਦਾ ਨਾ, ਫਿਰ ਉਹਨੂੰ ਲੋਕ ਗੱਟੂ ਗੁੱਟੋਂ ਫੜਦੇ ਆ। ਉਹ ਸਿਖਾਏ ਵੀ ਅਸੀਂ ਆ। ਤੁਸੀਂ ਇੱਕ ਨੋਟ ਕਰੋ, ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਜਦੋਂ ਪ੍ਰਧਾਨ ਸੀ ਨਾ, ਉਦੋਂ ਆਂਹਦੇ ਹੁੰਦੇ ਸੀ ਕਿ ਜਦੋਂ ਪਿੰਡਾਂ 'ਚ ਲੀਡਰ ਆਉਂਦੇ ਆ ਨਾ, ਇਹਨਾਂ ਨੂੰ ਸਵਾਲ ਪੁੱਛਿਆ ਕਰੋ।
ਕਿ ਸਾਡੇ ਲਈ ਤੁਸੀਂ ਕੀ ਕੀਤਾ।
ਠੀਕ ਹੈ, ਬਿਲਕੁਲ।
ਜਦੋਂ ਕਹਿਣਾ ਸੌਖਾ ਹੈ ਜੀ। ਅਸੀਂ ਖੁਦ ਹੀ ਆਪਦੇ ਪੰਜਾਬ ਦੇ ਲੋਕਾਂ ਨੂੰ ਸਿਖਾਇਆ ਸੀ ਕਿ ਲੀਡਰਾਂ ਨੂੰ ਸਵਾਲ ਪੁੱਛਣਾ ਤੁਹਾਡਾ ਫਰਜ਼ ਆ। ਫਿਰ ਉਹ ਜਦੋਂ ਸਿਕਿਉਰਿਟੀ ਵਾਲੇ ਐਮ ਐਲ ਏ ਹੋਏ, ਸੀ ਐਮ ਹੋਏ, ਜਿਹੜੇ ਜੋ ਵੀ ਆਪਣੇ ਲੀਡਰ ਵੱਡੇ ਹੁੰਦੇ ਆ, ਉਹ ਤਾਂ ਨਿਕਲ ਜਾਂਦੇ ਆ, ਮੇਰੇ ਵਰਗੇ ਵਾਲੇ ਗੁੱਟੋਂ ਫੜ ਲੈਂਦੇ ਆ ਕਿ ਭਾਈ ਉਦੋਂ ਤੈਨੂੰ ਪਤਾ ਸੀ ਕਿ ਨਕਲੀ ਦੁੱਧ ਦੀ ਫੈਕਟਰੀ ਕਿੱਥੇ ਆ, ਨਕਲੀ ਪਨੀਰ ਕਿੱਥੇ ਬਣਦਾ, ਉਦੋਂ ਤਾਂ ਤੂੰ ਕਹਿ। ਇਹ ਵੀ ਮੈਨੂੰ ਕਈਆਂ ਬੰਦਿਆਂ ਨੇ ਪੁੱਛਿਆ ਰੋਕ ਕੇ ਕਿ ਤੂੰ ਸਾਡੇ ਤੋਂ ਬੋਰਡ ਲਵਾਏ ਸੀ ਦੋ ਹਜ਼ਾਰ ਸਤਾਰਾਂ 'ਚ ਕਿ ਫਲਾਨਾ ਬੰਦਾ ਨਸ਼ੇ ਦਾ ਵਪਾਰ ਕਰਦਾ ਹੈ, ਇੰਨੀ ਤਰੀਕ ਨੂੰ ਸਰਕਾਰ ਬਣੂਗੀ, ਇੰਨੀ ਤਰੀਕ ਨੂੰ ਫੜ ਕੇ ਅੰਦਰ ਕਰ ਦਾਂਗੇ, ਉਹਦਾ ਕੀ ਹੋਇਆ ਬਈ? ਸਵਾਲਾਂ ਦੇ ਜਵਾਬ ਹੀ ਕੋਈ ਨਹੀਂ ਸੀ ਹੈਗੇ ਜੀ। ਉਸ ਤਰੀਕੇ ਨਾਲ ਫਿਰ ਮੈਂ ਸਮਝਦਾ ਵਾਂ ਕਿ ਸਵਾਲਾਂ ਦੇ ਜਦੋਂ ਕੋਈ ਜਵਾਬ ਨਾ ਨਾ ਦੇ ਸਕੇ ਤੇ ਫਿਰ ਉਹਨਾਂ ਪਬਲਿਕ ਸਭ ਜਾਣਦੀ ਆ, ਉਹ ਮੈਂ ਸਮਝਦਾ ਕਿ ਫਿਰ ਉਹਨੇ ਮਾਫੀ ਮੰਗ ਲੈਣੀ ਉਹਦੇ ਤੋਂ ਜ਼ਿਆਦਾ ਚੰਗੀ ਹੈ ਜੀ।
ਬੱਬੂ ਜੀ, ਇਹ ਆਪਾਂ ਕਹਿ ਸਕਦੇ ਹਾਂ ਕਿ ਝੂਠ ਦੇ ਨਾਲ ਜ਼ਿਆਦਾਤਰ ਸਿਆਸਤ ਜਾਂ ਸਰਕਾਰਾਂ ਨਹੀਂ ਚੱਲਦੀਆਂ?
ਬਿਲਕੁਲ ਜੀ, ਹੁਣ ਪਬਲਿਕ ਸਭ ਜਾਣਦੀ ਏ ਝੂਠ ਦੇ ਨਾਲ ਹੁਣ ਅੱਗੇ ਜਿਹੜੀ ਰਾਜਨੀਤੀ ਆ ਉਹ ਤੇ ਹੁਣ ਕਰਨੀ ਪਊਗੀ ਜੇ ਕੰਮ ਕਰਨਾ ਤੇ ਝੂਠ ਦੇ ਨਾਲ। ਹਾਂ, ਪੰਜਾਬ ਨੇ ਲਾਸਟ ਟਰਮ ਸੀ ਆ, ਮਤਲਬ ਕਿ ਕਹਿ ਲਓ ਕਿ ਗੱਲਾਂ ਚ ਆਉਣ ਦੀ ਲਾਸਟ ਟਰਮ ਸੀ।
ਹੂੰ
ਹੁਣ ਅੱਗੇ ਵਾਲੀ ਜਿਹੜੀ ਰਾਜਨੀਤੀ ਆਊਗੀ ਉਹ ਝੂਠ ਨਾਲ ਨਹੀਂ ਚੱਲਣੀ, ਉਹ ਕੰਮ ਤੇ ਚੱਲਣੀ ਆ। ਹਾਂ, ਜਾਂ ਮੈਂ ਪਹਿਲੋਂ ਕੋਈ ਜਿਹੜਾ ਕੰਮ ਕੀਤਾ ਹੋਊਗਾ ਮੈਂ ਦੱਸ ਸਕਦਾ ਵੀ ਮੈਂ ਆਹ ਕੀਤਾ ਸੀ, ਹੁਣ ਗਾਂਹ ਆਹ ਕਰੂੰਗਾ। ਹੁਣ ਉਹ ਨਵੇਂ ਵਾਲਾ ਕੰਮ ਨਹੀਂ ਆ ਕਿ ਬਸ ਝੂਠ ਝੂਠ ਵਾਲਾ ਕੰਮ ਤੇ ਖਤਮ ਹੋ ਗਿਆ ਜੀ ਪੰਜਾਬ 'ਚ ਹੁਣ।
ਤੇ ਬੱਬੂ ਜੀ, ਲੋਕ ਇਹ ਵੀ ਕਹਿੰਦੇ ਨੇ ਕਿ ਅਕਾਲੀ ਦਲ 'ਚ ਗਏ ਆ ਤੇ ਡੁੱਬਦੀ ਬੇੜੀ 'ਚ ਸਵਾਰ ਹੋ ਗਏ, ਤੁਸੀਂ ਕਿਵੇਂ ਵੇਖਦੇ ਹੋ ਇਹਨੂੰ?
ਇਹ ਤੇ ਜੀ ਫਿਰ ਕਹਿਣ ਵਾਲਿਆਂ ਕਹਿਣਾ ਹੀ ਹੁੰਦਾ ਵਾ। ਡੁੱਬਦੀ ਬੇੜੀ ਜਿੱਦਣ ਆਮ ਆਦਮੀ ਨਾਲ ਮੈਂ ਤੁਰਿਆ ਸੀ ਦੋ ਹਜ਼ਾਰ ਚੌਦਾਂ 'ਚ, ਪਿੰਡਾਂ ਦੇ ਵਿੱਚ ਕੌਣ ਸੀ ਜੀ ਉਹਨਾਂ ਦਾ?
ਕੋਈ ਕੋਈ
ਕੋ- ਕੋਈ ਸਰਪੰਚ ਹੈਗਾ ਸੀ? ਕੋਈ ਪੰਚ ਹੈਗਾ ਸੀ? ਸਾਡੇ ਕੋਲ ਬੂਥ ਲੈਵਲ ਦੇ ਬੰਦੇ ਨਹੀਂ ਸੀ ਹੈਗੇ। ਮੈਂ ਖੁਦ ਉਸ ਚੀਜ਼ ਚੋਂ ਨ- ਦੋ ਹਜ਼ਾਰ ਉੱਨੀ ਚ ਮੈਂ ਉਸ ਚੀਜ਼ 'ਚ ਨਿਕਲਿਆ, ਮੈਂ ਲਾਇਆ ਸੀ ਬੂਥ ਆਪਣੇ ਪਿੰਡ। ਮੈਂ ਸੋਚਦਾ ਹਾਂ ਕਿ ਜੇ ਬਾਹਰ ਬਹਿ ਗਿਆ ਤਾਂ ਅੰਦਰ ਕੌਣ ਬਹੂ, ਤੇ ਜੇ ਅੰਦਰ ਬਹਿ ਗਿਆ ਫਿਰ ਮੇਰੇ ਬੂਥ ਤੇ ਕੌਣ ਬਹੂ?
ਹੂੰ ਬਿਲਕੁਲ।
ਇਹ ਕੋਈ ਛੋਟੀ ਗੱਲ ਨਹੀਂ ਆ ਕਿ ਇੱਕ ਬੰਦਾ ਹੁਣ ਕਿੱਥੇ ਦੋ ਟਾਈਮ ਨਹੀਂ ਬਹਿ ਸਕਦਾ। ਜਾਂ ਤੁਸੀਂ ਬੂਥ ਤੇ ਬਹਿ ਸਕਦੇ ਜੀ ਜਾਂ ਤੁਸੀਂ ਪੋਲਿੰਗ ਏਜੰਟ ਬਹਿ ਸਕਦੇ ਜੀ।
ਹੂੰ ਬਿਲਕੁਲ।
ਇੱਕ ਭਰਾ ਦਾ ਫਿਰ ਤਰਲਾ ਮਾਰਿਆ ਕਿ ਭਾਈ ਤੂੰ ਐਂ ਕਰ ਬੂਥ ਤੇ ਬਹਿ ਜੀ। ਉਹ ਕਹਿੰਦਾ ਬੂਥ ਤੇ ਭੀੜ ਨਹੀਂ ਹੁੰਦੀ। ਉਹ ਮੈਂ ਕਿਹਾ ਤੂੰ ਤੇ ਬੈਠਾ ਰਹੀਂ ਤਾਂ ਮੈਂ ਅੰਦਰ ਬਹਿ ਜਾਂਦਾ ਵਾਂ। ਇਸ ਤਰੀਕੇ ਨਾਲ ਆ ਕਿ ਜੇ ਉਹ ਸਮਾਂ ਅਸੀਂ ਕਰਕੇ ਇੰਨਾ ਲੋਕਾਂ ਨਾਲ ਵਾਅਦੇ ਕਰਕੇ ਸਰਕਾਰ ਸਾਡੀ ਪੰਜਾਬ 'ਚ ਬਣ ਗਈ ਤੇ ਅਕਾਲੀ ਦਲ ਕੋਈ ਇਹੋ ਜਿਹੀ ਗੱਲ ਡੁੱਬਦੀ ਬੇੜੀ ਨਹੀਂ। ਅੱਜ ਅਕਾਲੀ ਦਲ ਦੀ ਫੌਜ ਹਰ ਪਿੰਡ 'ਚ, ਹਰ ਬੂਥ ਤੇ, ਹਰ ਜ਼ਿਲ੍ਹੇ ਤੇ, ਹਰ ਹਰ ਥਾਂ ਤੇ ਅੱਜ ਅਕਾਲੀ ਦਲ ਦੀ ਫੌਜ ਬੈਠੀ ਹੋਈ ਆ। ਇਹ ਖੁਦ ਤੁਸੀਂ ਵੇਖਿਆ ਵਾ ਕਿ ਉਹ ਆਪਣੇ ਪ੍ਰਤਾਪ ਸਿੰਘ ਬਾਜਵਾ ਨੇ ਵੀ ਇੱਕ ਸਿਆਣ ਮੈਂ ਇੰਟਰਵਿਊ ਉਹਨਾਂ ਦੀ ਸੁਣ ਰਿਹਾ ਸੀ, ਉਹ ਕਹਿ ਰਹੇ ਸੀ ਕਿ ਆਹ ਪਾਕਿਸਤਾਨ ਆ ਇਸ ਤਰ੍ਹਾਂ ਤੇ ਅਕਾਲੀ ਦਲ ਚਾਈਨਾ ਵਾ, ਕਿਉਂਕਿ ਚਾਈਨਾ ਕੋਲ ਫੌਜ ਬੜੀ ਆ। ਅਕਾਲੀ ਦਲ ਦੀ ਫੌਜ ਬਹੁਤ ਆ ਜੀ।
ਤਾਂ ਬੱਬੂ ਜੀ, ਆਮ ਆਦਮੀ ਪਾਰਟੀ ਦੇ ਜੇ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਸਰਕਾਰ ਚਲਾਉਣ ਦਾ ਤਜਰਬਾ ਹੀ ਨਹੀਂ ਹੈਗਾ ਸੀ, ਨਵੇਂ ਲੋਕ ਸੀ ਸਾਰੇ, ਨਾ ਤਾਂ ਇਹਨਾਂ ਦੀ ਕੋਈ ਮੰਨਦਾ ਤੇ ਨਾ ਹੀ ਇਹਨਾਂ ਦੇ ਕੋਈ ਆਖੇ ਲੱਗਦਾ। ਇਸ ਕਾਰਨ ਇਹ ਵੀ ਪਹਿਲੀ ਵਾਰੀ ਬਦਲਾਅ ਆਇਆ ਜ਼ਿੰਦਗੀ 'ਚ ਕਿ ਲੋਕ ਐਡੀ ਛੇਤੀ ਲੋਕਾਂ ਦਾ ਮੋਹ ਭੰਗ ਹੋ ਗਿਆ। ਨਹੀਂ ਤੇ ਪਹਿਲਾਂ ਸਰਕਾਰਾਂ ਬਣਦੀਆਂ ਸੀ ਤੇ ਦੂਸਰੀ ਪਾਰਟੀ ਵਾਲੇ ਲੋਕ ਪਾਰਟੀ ਦੇ ਵਿੱਚ ਰਹਿੰਦੇ ਸੀ ਕਿ ਜਿੰਨਾ ਚਿਰ ਇਹਨਾਂ ਦੀ ਸਰਕਾਰ ਉਹਨਾਂ ਚਿਰ ਸਮਾਂ ਕੱਟੀਏ, ਪਰ ਹੁਣ ਲੋਕੀ ਚਲਦੀ ਸਰਕਾਰ ਦੇ ਵਿੱਚੋਂ ਛੱਡ ਕੇ ਤੇ ਦੂਸਰੀਆਂ ਪਾਰਟੀਆਂ ਸ਼ਾਮਲ ਹੋ ਰਹੇ ਆ।
ਇਹ ਨਹੀਂ ਆਪਾਂ ਕਹਿ ਸਕਦੇ ਜੀ ਤਜਰਬਾ ਨਹੀਂ ਆ, ਤਜਰਬਾ ਸਭ ਹੁੰਦਾ ਵਾ, ਪਰ ਇਹੀ ਤੇ ਗੱਲ ਹੈ ਜਿਹੜੀ ਮੈਂ ਤੁਹਾਨੂੰ ਅੱਗੇ ਪਹਿਲਾਂ ਦੱਸ ਚੁੱਕਾ ਕਿ ਸਾਨੂੰ ਜਦੋਂ ਸਰਕਾਰ ਨਹੀਂ ਸੀ ਸਾਡੀ, ਉਦੋਂ ਸਾਨੂੰ ਕਿੱਦਾਂ ਪਤਾ ਕਿ ਫਲਾਨੇ ਥਾਂ ਤੇ ਫੈਕਟਰੀ ਲੱਗੀ ਆ, ਫਲਾਨੇ ਥਾਂ ਤੇ, ਹਾਂ ਜੀ ਆ ਜਾਂ ਨਾਲਾ ਵਾ। ਫਿਰ ਸਭ ਤੋਂ ਵੱਡੀ ਵੇਖੋ ਜੀ, ਅਸੀਂ ਕਹਿੰਦੇ ਹੁੰਦੇ ਹਾਂ ਸਾਡੇ ਕੋਲ ਪੰਜ ਦਰਿਆ ਆ ਤੇ ਤੇਲੰਗਾਨਾ ਕੋਲ ਇੱਕ ਦਰਿਆ ਆ। ਉਹ ਇੱਕ ਦਰਿਆ ਚੋਂ ਮਤਲਬ ਕਿ ਰੇਤ ਕੱਢ ਕੇ ਅਮੀਰ ਹੋ ਗਏ ਤਾਂ ਅਸੀਂ ਕਿਉਂ ਨਹੀਂ ਹੋ ਸਕਦੇ? ਉਹ ਵੇਖੋ ਕਿੱਡਾ ਵੱਡੀ ਗੱਲ ਸੀ। ਚਲੋ ਅਕਸਰ ਉਹ ਇਹਦਾ ਮਤਲਬ ਕਿ ਸਾਨੂੰ ਉਸ ਤੋਂ ਪਤਾ ਸੀ, ਹੁਣ ਸਾਨੂੰ ਪਤਾ ਕਿਉਂ ਨਹੀਂ ਹੈ ਜੀ? ਇਹ ਕਰਕੇ ਮੈਂ ਤੁਹਾਨੂੰ ਫਿਰ ਇਹੀ ਬੇਨਤੀ ਕਰਦਾ ਕਿ ਲੋਕ ਸਭ ਜਾਣਦੇ ਆ। ਹੁਣ ਪੁੱਛਦੇ ਆ ਕਿ ਉਹ ਜੀ ਤੁਹਾਡੀ ਉਹ ਰੇਤ ਵਾਲੇ ਪੈਸੇ ਕਿੱਥੇ ਗਏ? ਹਾਂ, ਮੇਨ ਪੁਆਇੰਟ ਇਹ ਪੁੱਛਦੇ ਲੋਕ ਕਿ ਰੇਤ ਵਾਲੇ ਪੈਸੇ ਕਿੱਥੇ ਆ। ਉਦੋਂ ਤਾਂ ਆਪਾਂ ਕਿਹਾ ਸੀ ਨਾ ਕਿ ਰੇਤ ਵਾਲੇ ਪੈਸੇ ਉਹ ਇੱਕ ਦਰਿਆ ਵਾਲੀ ਨਾ ਕਮਾਈ ਕਰ ਗਏ, ਅਸੀਂ ਪੰਜ ਦਰਿਆਵਾਂ ਵਾਲੇ ਭੁੱਖੇ ਮਰ ਗਏ। ਉਹ ਕਹਿੰਦੇ ਫਿਰ ਤੁਸੀਂ ਇਹ ਵੇਖੋ ਜੀ, ਇਸ ਵਾਰ ਕੱਟ ਲਾਏ ਕਿਸਾਨਾਂ ਨੂੰ ਆੜਤੀਆਂ ਨੇ, ਕਿਉਂ ਲੱਗੇ? ਉਹਦੇ ਵਿੱਚ ਨਾ ਗਿਣਾ ਕਿਸਾਨ ਦਾ ਨਾ ਆੜਤੀਏ ਦਾ, ਕਿਤੇ ਨਾ ਕਿਤੇ ਤੇ ਉਹ ਅਕਸਰ ਸਰਕਾਰ ਉਹਦੇ ਵਿੱਚ ਇਨਵੋਲਵ ਹੋਣੀ ਚਾਹੀਦੀ ਸੀ ਨਾ। ਝੋਨੇ ਦਾ ਗਿੱਲਾ ਆ, ਕੋਈ ਮੌਕਚਰ ਆਇਆ ਵਾ, ਉਸ ਤਰੀਕੇ ਨਾਲ ਉਹਨੂੰ ਦੱਸਣਾ ਚਾਹੀਦਾ ਸੀ ਕਿ ਬਈ ਇਹ ਆਪਣਾ ਕੋਈ ਨਾ ਕੋਈ ਜ਼ਿੰਮੇਵਾਰੀ ਤਾਂ ਲਵੇ ਨਾ। ਤੁਸੀਂ ਮੇਰੇ ਨਾਲ ਤੋਂ ਤੁਸੀਂ ਵੱਧ ਜਾਂਦੇ ਜੇ, ਮੰਡੀਆਂ ਦੇ ਵਿੱਚ ਕਿੰਨੇ ਕੁ ਲੋਕਾਂ ਦੀ ਅਸੀਂ ਜਾ ਕੇ ਬਾਂਹ ਫੜੀ ਆ ਜੀ। ਮੈਂ ਨਹੀਂ ਕਹਿੰਦਾ ਕਿ ਦੋਸ਼ੀ ਆੜ੍ਹਤੀਆ ਵਾ, ਦੋਸ਼ੀ ਕਿਸਾਨ ਆ, ਦੋਸ਼ੀ ਸਾਡਾ ਸਿਸਟਮ ਆ, ਜਿੱਥੋਂ ਅਸੀਂ ਸਰਕਾਰ ਜਿਹੜੀ ਚੱਲ ਰਹੀ ਹੈ ਸਾਡੀ, ਉਹ ਅਸੀਂ ਕਿਉਂ ਨਹੀਂ ਪੁੱਛਦੇ ਬਈ ਕਾਹਦਾ ਕੱਟ ਲਾ ਰਹੇ ਜੀ? ਅਸੀਂ ਕਿਸਾਨ ਜੇ ਸਾਡੇ ਕੋਲ ਰੋਂਦਾ ਜੀ ਸਾਨੂੰ ਕੱਟ ਲੱਗਾ, ਆੜ੍ਹਤੀ ਨੂੰ ਪੁੱਛੀ ਵੀ ਤੂੰ ਕਿਉਂ ਕੱਟ ਲਾਇਆ? ਆੜ੍ਹਤੀ ਦੀ ਜਾ ਕੇ ਸੁਣੋ ਤਾਂ ਸਹੀ ਮੈਂ ਕਿਉਂ ਕੱਟ ਲਾਇਆ। ਕੋਈ ਪੁੱਛਣ ਵਾਲੇ ਨਹੀਂ ਹੈਗਾ ਇੱਥੇ ਜੀ। ਪੰਜਾਬ ਉਹ ਚੱਲੀ ਜਾਂਦਾ ਵਾ। ਉਹ ਹੁਣ ਸਾਡੇ ਹੁਣ ਤੁਸੀਂ ਵੇਖ ਲਿਆ ਇੱਥੇ ਦਿਨ ਦਿਹਾੜੇ ਜੋ ਹੁੰਦੇ ਆ ਵਾ, ਚੈਨੀਆਂ ਖੋਹੀਆਂ ਜਾ ਰਹੀਆਂ ਨੇ, ਥਾਂ ਥਾਂ ਤੇ ਗੋਲੀ ਚੱਲ ਰਹੀ ਆ।
ਬਿਲਕੁਲ।
ਤੇ ਜਿਹੜੀ ਉਹ ਸਾਡੇ ਜਿਹੜੇ ਉਹ ਕਹਿੰਦੇ ਆ ਜੀ ਪੰਜਾਬ ਪੁਲਿਸ ਆ, ਉਹ ਦਿੱਲੀ ਇਲੈਕਸ਼ਨ 'ਚ ਰੁੱਝੀ ਹੋਈ ਆ ਜੀ। ਅੱਜ ਸਾਨੂੰ ਕਈ ਸਵਾਲ ਪੁੱਛਦੇ ਸੀ ਮੈਨੂੰ ਪਾਰਟੀ ਛੱਡਣ ਤੋਂ ਪਹਿਲੋਂ। ਚਲੋ ਕੁਛ ਵਾਰਦਾਤਾਂ ਜਿਹੜੀਆਂ ਮੇਰੇ ਨਾਲ ਹੋਈਆਂ ਨਹੀਂ ਸਜੋ, ਮੈਂ ਤਾਂ ਕਹਾਂਗਾ ਜਾਂ ਆਪਾਂ ਤੇ ਝੱਲ ਲਈਆਂ, ਕੋਈ ਨਹੀਂ, ਆਮ ਬੰਦਾ ਭਾਜੀ ਨਹੀਂ ਝੱਲ ਸਕਦਾ। ਹੁਣ ਤੇ ਤੁਹਾਡੀ ਜਾਨ ਤੇ ਗੱਲ ਬਣ ਗਈ ਹੈ ਨਾ ਕਿ ਹੁਣ ਤੇ ਪਤਾ ਹੀ ਕੋਈ ਨਹੀਂ ਕਿੱਥੇ ਕੀ ਹੋ ਜਾਣਾ। ਹੁਣ ਤੇ ਗੱਲ ਬਾਹਰ ਹੀ ਹੋਈ ਫਿਰਦੀ ਸਾਰਾ। ਹੁਣ ਤੇ ਕਹਿੰਦੇ ਸੀ ਜੰਗਲ ਰਾਜ ਕੀ ਹੁੰਦਾ ਵਾ, ਤੇ ਆ ਹੁਣ ਤੁਹਾਡੇ ਸਾਹਮਣੇ ਚੱਲਣ ਦਿਆ। ਸਰਕਾਰ ਠੀਕ ਹੈ, ਸਰਕਾਰ ਉਹ ਆਉਂਦੀ ਹੈ ਕਿ ਮੈਂ ਬਿਆਨ ਦਿੰਦੀਆਂ ਹੁੰਦੀਆਂ ਸਰਕਾਰਾਂ ਕਿ ਕਰ ਰਹੇ ਆ ਜੀ, ਕਰ ਰਹੇ ਆ, ਪਰ ਯਾਰ ਜਿਹਦਾ ਵਿਚਾਰੇ ਦਾ ਧੀ ਪੁੱਤ ਚਲੇ ਗਿਆ, ਜਿਹਦਾ ਜਿਹਦੇ ਦਾਤਰ ਵੱਜ ਗਿਆ, ਜਿਹਦਾ ਖੂਨ ਪਸੀਨੇ ਦੀ ਕਮਾਈ ਖੋਈ ਗਈ, ਉਹਨੇ ਫਿਰ ਤਾਂ ਆਪਣੇ ਬਿਆਨਾਂ ਤੋਂ ਲੈਣਾ ਵੀ ਕੀ ਆ।
ਤਾਂ ਸਰ, ਆਮ ਆਦਮੀ ਪਾਰਟੀ ਦੀ ਪੂਰੇ ਆਪਣੇ ਵਾਅਦਿਆਂ ਤੇ ਕਾਇਮ ਨਹੀਂ ਰਹਿ ਸਕੀ, ਤਾਂ ਅਕਾਲੀ ਦਲ ਦਾ ਨਾਂ ਅੱਜ ਵੀ ਵਿਕਾਸ ਦੇ ਵਿੱਚ ਪਹਿਲੇ ਨੰਬਰ ਤੇ ਆਉਂਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਵਿਕਾਸ ਕੀਤਾ ਤਾਂ ਅਕਾਲੀ ਦਲ ਨੇ ਕੀਤਾ। ਜੇ ਸਰਕਾਰਾਂ ਚਲਾਈਆਂ ਤਾਂ ਤਰੀਕੇ ਨਾਲ ਅਕਾਲੀ ਦਲ ਨੇ ਚਲਾਈਆਂ। ਇਹ ਵੀ ਤੁਸੀਂ ਇਹ ਵੇਖ ਕੇ ਫੇਰ ਹੀ ਪਾਰਟੀ ਸ਼ਾਮਲ ਹੋਏ।
ਅਕਾਲੀ ਦਲ ਨੇ ਜੀ, ਮੈਂ ਤੁਹਾਨੂੰ ਦੱਸਿਆ ਵਾ ਕਿ ਆਟਾ ਦਾਲ ਸਕੀਮ ਪਹਿਲੋਂ ਅਕਾਲੀ ਦਲ ਨੇ ਲੈ ਕੇ ਆਂਦੀ। ਉਸ ਟਾਈਮ ਕਿੰਨੀ ਪੈਂਤੀ ਕਿਲੋ ਕਣਕ ਮਿਲਦੀ ਹੁੰਦੀ ਸੀ ਇੱਕ ਬੰਦੇ ਨੂੰ, ਮੁੜ ਕੇ ਪੰਦਰਾਂ ਕਿਲੋ ਹੋ ਗਈ, ਹੁਣ ਪੰਜ ਕਿਲੋ ਹੋ ਗਈ, ਤਾਂ ਮੈਨੂੰ ਲੱਗਦਾ ਕਿ ਪੰਜ ਦੇ ਵਿੱਚ ਵੀ ਉਹ ਅਗਲੇ ਸੋਚਦੇ ਆ ਕਿ ਸਾਨੂੰ ਕਿਲੋ ਵਿੱਚ ਬਚ ਹੀ ਜਾਵੇ। ਸ਼ਗਨ ਸਕੀਮ ਲੈ ਕੇ ਆਂਦੀ ਅਕਾਲੀ ਦਲ ਨੇ, ਚਲੋ ਵਧਾ ਕੇ ਉਹ ਭਾਵੇਂ ਅੱਜ ਇਕਵੰਜਾ ਹਜ਼ਾਰ ਹੈ, ਪਰ ਲੈ ਕੇ ਤੇ ਨਾ ਆਂਦੀ ਨਾ। ਬਿਜਲੀ ਜਿਹੜੀ ਚੌਵੀ ਘੰਟੇ ਸੀ ਡੇਰਿਆਂ ਤੇ ਪਹੁੰਚਾਈ, ਕੱਚੇ ਰਸਤੇ ਨਹੀਂ ਸੀ ਬਣਦੇ, ਜਿਹੜੀ ਪਹੀਆਂ ਆਪਣੀਆਂ ਕਹਿ ਦਿੰਦੇ ਹਾਂ ਆਪਾਂ ਪਿੰਡ ਘਰਾਂ ਨੂੰ, ਉਹ ਵੀ ਅਕਾਲੀ ਦਲ ਨੇ ਸ਼ੁਰੂ ਕੀਤੀਆਂ। ਉਸ ਤੋਂ ਪਿੱਛੋਂ ਕਿਸਾਨਾਂ ਦੇ ਜਿਹੜੇ ਮੋਟਰਾਂ ਦੇ ਬਿੱਲ ਸੀ, ਉਹ ਵੀ ਸਭ ਤੋਂ ਪਹਿਲੋਂ ਇਹਨਾਂ ਨੇ ਮਾਫ ਕੀਤੇ। ਹੁਣ ਸ- ਮੈਂ ਆਪਣੇ ਪਿੰਡ ਦੀ ਗੱਲ ਕਰਦਾ, ਸਾਡੇ ਪਿੰਡ ਨੂੰ ਰਾਹ ਖੜਾ ਹੀ ਨਹੀਂ ਹੁੰਦਾ। ਅੱਜ ਜਾ ਕੇ ਵੇਖੋ, ਫੋਕਲ ਪੁਆਇੰਟ ਆ, ਅਕਾਲੀ ਦਲ ਨੇ ਬਣਾਇਆ ਜੀ। ਪੁਲ ਆ ਆ ਤੁਸੀਂ ਲੰਘਦੇ ਜੇ, ਪਤਾ ਨਹੀਂ ਮੇਰੇ ਸਾਥ ਦਸ ਪਿੰਡ ਜੁੜਦੇ ਆ ਸਾਡੇ, ਉਹ ਵੀ ਅਕਾਲੀ ਦਲ ਨੇ ਬਣਾਇਆ ਜੀ। ਹੁਣ ਜੋ ਅਕਾਲੀ ਦਲ ਕਰ ਗਿਆ, ਪਰ ਇਹ ਹੈ ਨਾ ਲੋਕਾਂ ਨੂੰ ਹੁਣ ਇੱਕ ਫਿਰ ਨਵੀਂ ਕਿਰਨ ਜਾਗੀ ਆ। ਇੱਕ ਤੇ ਸਭ ਤੋਂ ਮੇਨ ਗੱਲ ਮੈਂ ਤੁਹਾਨੂੰ ਦੱਸਣੀ ਚਾਹਾਂਗਾ ਕਿ ਅਕਾਲੀ ਦਲ ਖੇਤਰੀ ਪਾਰਟੀ ਆ, ਸਾਡੀ ਆਪਣੀ ਪਾਰਟੀ ਆ, ਸਾਨੂੰ ਦਿੱਲੀ ਜਾ ਕੇ ਵੇਟ ਨਹੀਂ ਕਰਨੀ ਪੈਂਦੀ। ਸਭ ਤੋਂ ਮੇਨ ਗੱਲ ਇਹ ਆ, ਪੰਜਾਬ 'ਚ ਰਹਿ ਕੇ ਪੰਜਾਬ ਦੀ ਗੱਲ ਕਰਦੀ ਆ ਅਕਾਲੀ ਦਲ। ਅਕਾਲੀ ਦਲ ਦੇ ਰਾਜ ਦੇ ਵਿੱਚ ਹਮੇਸ਼ਾ ਸਹੂਲਤਾਂ ਅਕਾਲੀ ਦਲ ਨੇ ਦਿੱਤੀਆਂ ਨੇ। ਤੁਸੀਂ ਮੇਰੇ ਤੋਂ ਵੱਧ ਜਾਣਦੇ ਜੀ, ਹਰ ਬੰਦੇ ਦੀ ਸੁਣਵਾਈ ਸੀ। ਕੋਈ ਮੰਤਰੀ ਸੀ, ਕੋਈ ਐਮਐਲਏ ਸੀ, ਉਹ ਆਮ ਬੰਦਿਆਂ ਦੀ ਪਹੁੰਚ ਦੇ ਵਿੱਚ ਸੀ। ਕੋਈ ਜਾ ਕੇ ਦੁੱਖੜਾ ਤੇ ਰੋ ਲੈਂਦਾ ਸੀ ਨਾ ਉਹਦੇ ਐਮਐਲਏ ਕੋਲ, ਆਪਦੇ ਮੰਤਰੀ ਕੋਲ ਜਾ ਕੇ ਦੱਸ ਤੇ ਲੈਂਦਾ ਸੀ। ਇਹ ਤਾਂ ਨਹੀਂ ਸੀ ਕਿ ਅਸੀਂ ਜੀ ਦਿੱਲੀ ਚੋਣਾਂ 'ਚ ਚਲੇ ਗਏ ਜੀ, ਹੁਣ ਅਸੀਂ ਗੁਜਰਾਤ ਚਲੇ ਗਏ ਹਾਂ ਜੀ, ਹੁਣ ਅਸੀਂ ਮੱਧ ਪ੍ਰਦੇਸ਼ ਚਲੇ ਗਏ ਹਾਂ ਜੀ। ਪੰਜਾਬ ਦੀ ਪਾਰਟੀ ਹੀ ਪੰਜਾਬ ਦੀ ਗੱਲ ਕਰਦੀ ਸੀ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਬਹੁਤ ਬਹੁਤ ਧੰਨਵਾਦ ਜੀ, thank you.
ਤਾਂ ਇਹ ਸਨ ਬੱਬੂ ਬੈਂਕਾ ਜੀ, ਜਿਹੜੇ ਯੁਵਾ ਦੇ ਸੂਬਾ ਸਕੱਤਰ ਵੀ ਰਹੇ ਨੇ ਆਮ ਆਦਮੀ ਪਾਰਟੀ 'ਚ। ਤਾਂ ਅਕਾਲੀ ਦਲ ਦੀਆਂ ਚੰਗੀਆਂ ਨੀਤੀਆਂ ਵੇਖ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਇਆ ਹੈ, ਉਹਨਾਂ ਨੇ ਦੱਸਿਆ ਹੈ ਕਿ ਸ- ਜੰਗਲ ਰਾਜ ਕਿਹਨੂੰ ਕਹਿੰਦੇ ਨੇ, ਉਹ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਰਹਿੰਦਿਆਂ ਪਤਾ ਲੱਗ ਰਿਹਾ ਹੈ ਕਿ ਜੰਗਲ ਰਾਜ ਕਿਹਨੂੰ ਕਹਿੰਦੇ ਨੇ। ਸ਼ਰੇਆਮ ਗੋਲੀਆਂ ਤਾਂ ਸ਼ਰੇਆਮ ਲੁੱਟਾਂ ਖੋਹਾਂ ਤਾਂ ਸ਼ਰੇਆਮ ਮਾਵਾਂ ਦੇ ਪੁੱਤ ਜਿਹੜੇ ਮਾਰ ਰਹੇ ਨੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦੇਖਦੇ ਰਹੋ eighty Pro news. ਮੈਂ ਜਸਵੀਰ ਸਿੰਘ ਛੀਨਾ, ਤਰਨਤਾਰਨ।